ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਤੇ ਉੱਥੇ ਹੀ ਸੰਗਤ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ ਤੇ ਖਾਸ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਵੱਲੋਂ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਨਿਭਾਈ ਜਾਂਦੀ ਹੈ, ਜਿੱਥੇ 100 ਕੁਇੰਟਲ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇਹ ਵੇਸਣ ਦੀ ਪਿੰਨੀਆਂ ਦੇ ਜਿਹੜੇ ਲੱਡੂ ਨੇ ਉਹ ਤਿਆਰ ਹੋਏ ਨੇ ਤੇ ਦੇਖ ਸਕਦੇ ਹੋ ਕਿ ਵੇਸਣ ਦੀ ਪਿੰਨੀਆਂ ਦਾ ਪ੍ਰਸ਼ਾਦ ਬਣ ਕੇ ਤਿਆਰ ਹੋ ਚੁੱਕਿਆ ਤੇ ਲਗਭਗ 100 ਕੁਇੰਟਲ ਇਹ ਪ੍ਰਸ਼ਾਦ ਬਣ ਕੇ ਤਿਆਰ ਹੋਇਆ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਵਰਤਾਇਆ ਜਾ ਰਿਹਾ ਹੈ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵੀਰ ਜੀ, ਕਿੰਨੀ ਦੇਰ ਤੋਂ ਇਹ ਸੇਵਾ ਨਿਭਾ ਰਹੇ ਹੋ?
ਵਾਹਿਗੁਰੂ ਜੀ ਕੀ ਫਤਿਹ। ਇਹ ਸਨ 1982 ਤੋਂ ਸਾਡੇ ਬਜ਼ੁਰਗਾਂ ਨੇ ਸ਼ੁਰੂਆਤ ਕੀਤੀ ਸੀ ਲੰਗਰ ਬਾਬਾ ਦੀਪ ਸਿੰਘ ਦੀ ਸੇਵਾ ਤੇ ਹਰ ਸਾਲ ਉਹਨਾਂ ਦੇ ਜਨਮ ਦਿਹਾੜੇ ਤੇ ਚੱਲਦੀ ਹੈ ਤੇ ਦੇਸੀ ਘਿਓ ਦੀਆਂ ਪਿੰਨੀਆਂ ਬਣਦੀਆਂ।
ਇਸ ਵਾਰ ਕਿੰਨੇ ਕੁਇੰਟਲ ਪਿੰਨੀਆਂ ਤਿਆਰ ਕੀਤੀਆਂ ਗਈਆਂ ਨੇ ਤੇ ਸੰਗਤਾਂ ਦਾ ਕਿਵੇਂ ਦਾ ਸਹਿਯੋਗ ਮਿਲਿਆ?
ਇਸ ਵਾਰ 101 ਟੀਨ ਦੇਸੀ ਘਿਓ ਦਾ ਤੇ ਕੁੱਲ ਮਿਲਾ ਕੇ ਕੋਈ 100 ਕੁਇੰਟਲ ਦੇ ਕਰੀਬ ਦੇਸੀ ਘਿਓ ਦੀ ਪਿੰਨੀ ਤਿਆਰ ਹੋ ਗਈ ਹੈ। ਸੰਗਤਾਂ ਦਾ ਬਹੁਤ ਸਹਿਯੋਗ ਹੈ, ਸਾਰਾ ਸਹਿਯੋਗ ਹੀ ਅਸਲ ਪੁੱਛੋ ਤੇ ਸੰਗਤਾਂ ਦਾ ਹੀ ਹੈ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਰੌਣਕਾਂ ਲੱਗੀਆਂ ਨੇ ਹਰ ਪਾਸੇ, ਸੰਗਤਾਂ ਦੀ ਅਥਾਹ ਸ਼ਰਧਾ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਜਿਵੇਂ ਲੱਗ ਰਿਹਾ ਇੱਥੇ ਕੋਈ ਰੂਹਾਨੀ ਕਰਾਮਾਤ ਵਰਤ ਰਹੀ ਹੈ ਇਸ ਤਰ੍ਹਾਂ ਦੀ ਕਿ ਇਹ ਬਾਬਾ ਜੀ ਦੇ ਕੰਮ ਆਪਣੇ ਆਪ ਹੀ ਚੱਲ ਰਹੇ, ਕੋਈ ਕਰਨ ਕਰਾਉਣ ਵਾਲਾ ਕੁਝ ਕਿਸੇ ਦੇ ਵੱਸ ਨਹੀਂਗਾ। ਅਲੌਕਿਕ ਨਜ਼ਾਰਾ ਬਣਿਆ ਹੈ ਹਰ ਪਾਸੇ।
ਅਲੌਕਿਕ ਨਜ਼ਾਰਾ ਬਿਲਕੁਲ ਦੇਖਣ ਨੂੰ ਮਿਲਿਆ ਤੇ ਹੋਰ ਵੀ ਇੱਥੇ ਸੰਗਤਾਂ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਲੱਗ ਰਿਹਾ, ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ? ਹਰ ਸਾਲ ਹੀ ਇੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ ਤੇ ਵੀਰ ਜੀ ਵੱਲੋਂ ਬੜੇ ਪੁਰਾਣੇ ਹਰ ਸਾਲ ਪਿਛਲੇ ਕਈ ਸਾਲਾਂ ਦੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿਣੀ ਕਥਨੀ ਦੇ ਸੂਰੇ, ਅਨੋਖੇ ਅਮਰ ਸ਼ਹੀਦ, ਭਗਤੀ ਸ਼ਕਤੀ ਦੇ ਸਮੇਲ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੀਆਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਜਿਹੜਾ ਇਹ ਜਨਮ ਦਿਵਸ ਦਾ ਪੁਰਬ ਆ, ਇਹ ਪੂਰੇ ਸੰਸਾਰ ਦੇ ਵਿੱਚ ਜਿੱਥੇ ਬਹੁਤ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ, ਉੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਥੇ ਲੰਗਰ ਦੀ ਸੇਵਾ ਦੇਸੀ ਘਿਓ ਦੀਆਂ ਪਿੰਨੀਆਂ ਦੇ ਨਾਲ ਬਾਬਾ ਦੀਪ ਸਿੰਘ ਜੀ ਲੰਗਰ ਸ਼ੇਰਾਂ ਵਾਲੇ ਗੇਟ ਤੋਂ ਹਰ ਸਾਲ ਹੀ ਕੀਤੀ ਜਾਂਦੀ ਆ ਬਹੁਤ ਲੰਮੇ ਸਮੇਂ ਤੋਂ। ਇੱਥੇ ਸੰਗਤਾਂ ਦਾ ਦੇਖਦੇ ਹੋ ਤੁਸੀਂ ਕਿਸ ਤਰ੍ਹਾਂ ਹੜ੍ਹ ਆਇਆ ਹੋਇਆ ਇਹ ਤੇ ਇਹ ਲੰਗਰ ਦੀ ਸੇਵਾ ਨਿਰੰਤਰ ਜਿਹੜੀ ਆ ਉਹ ਜਾਰੀ ਰਹੇਗੀ। ਇਸੇ ਤਰ੍ਹਾਂ ਹੀ ਇਹ ਸੇਵਾ ਜਿਹੜੀ ਆ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ੁੱਧ ਦੇਸੀ ਘਿਓ ਦੀਆਂ ਪਿੰਨੀਆਂ ਦਾ ਪ੍ਰਸ਼ਾਦ ਜਿਹੜਾ ਹਮੇਸ਼ਾ ਹੀ ਜਿਹੜਾ ਵਰਤਾਇਆ ਜਾਂਦਾ ਜੀ।
ਤੇ ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਹੈ, ਕਿੰਨਾ ਕੁ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਇਸ ਦਿਨ ਦਾ?
ਇਹ ਸੰਗਤਾਂ ਨੂੰ ਬੜਾ ਚਾਅ ਹੁੰਦਾ ਜੀ, ਸੇਵਾ ਕਰਨ ਵਾਲਿਆਂ ਨੂੰ ਬਹੁਤ ਚਾਅ ਹੁੰਦਾ ਕਿ ਕਿਹੜੇ ਵੇਲੇ ਦਿਨ ਆਵੇ ਤੇ ਜਦੋਂ ਅਸੀਂ ਇਹ ਲੰਗਰ ਦੀ ਸੇਵਾ ਕਰੀਏ। ਵੈਸੇ ਤੇ ਲੰਗਰ ਦੀ ਸੇਵਾ ਜਿਹੜੀ ਹਰ ਗੁਰਪੁਰਬ ਤੇ, ਹਰ ਸੰਗਰਾਂਦ ਤੇ ਬਾਬਾ ਦੀਪ ਸਿੰਘ ਲੰਗਰ ਸ਼ੇਰਾਂ ਵਾਲੇ ਗੇਟ ਤੇ ਕੀਤੀ ਜਾਂਦੀ ਹੈ ਇਹ, ਲੇਕਿਨ ਇਹ ਜਿਹੜਾ ਵੱਡਾ ਬਾਬਾ ਜੀ ਦਾ ਅਵਤਾਰ ਪੁਰਬ ਬਹੁਤ ਨਜ਼ਦੀਕ ਹੀ ਅਸੀਂ ਹੁੰਨੇ ਆ, ਉੱਥੇ ਵੀ ਸੇਵਾ ਦਾ ਨਾਮ ਬਾਬਾ ਦੀਪ ਸਿੰਘ ਲੰਗਰ ਆ, ਫਿਰ ਇੱਥੇ ਆ ਕੇ ਸੇਵਾ ਕਰੀਦੀ ਆ। ਇਹ ਮੈਨੇਜਰ ਸਾਹਿਬ ਸਾਨੂੰ ਸਥਾਨ ਦੇ ਦਿੰਦੇ ਆ। ਇੱਥੇ ਪਿਛਲੇ ਇੱਕ ਹਫ਼ਤੇ ਤੋਂ ਪਿੰਨੀਆਂ ਬਣ ਰਹੀਆਂ, ਤਾਂ ਹੀ ਇੰਨੀ ਤਾਦਾਦ ਦੇ ਵਿੱਚ ਪਿੰਨੀਆਂ ਬਣੀਆਂ ਜੀ।
ਸੋ ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਹੈ ਸੰਗਤਾਂ ਦਾ, ਹਰ ਸਾਲ ਇਹਦੇ ਵਿੱਚ ਸੰਗਤਾਂ ਦੇ ਵਿੱਚ ਵਾਧਾ ਹੀ ਹੋ ਰਿਹਾ ਹੈ। ਇੱਥੇ ਦੇਖ ਸਕਦੇ ਹਾਂ ਕਿ ਦਿਨੋਂ ਦਿਨ ਜਿਉਂ-ਜਿਉਂ ਸੰਗਤ ਆਉਂਦੀ ਹੈ, ਸੰਗਤਾਂ ਦੀ ਅਥਾਹ ਸ਼ਰਧਾ ਵੇਖਣ ਨੂੰ ਮਿਲਦੀ ਹੈ। ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਜੀ ਦਾ ਨਾ ਪ੍ਰਤਾਪ ਬਹੁਤ ਬੜਾ ਹੈ, ਬਹੁਤ ਵੱਡਾ ਪ੍ਰਤਾਪ ਉਹਨਾਂ ਦਾ। ਉਹਨਾਂ ਦੀ ਮਾਨਤਾ ਸ਼ਰਧਾ ਇੰਨੀ ਜ਼ਿਆਦਾ ਹੈ ਕਿ ਇੱਥੋਂ ਲੈ ਕੇ ਜਿੱਥੇ ਵੀ ਸੰਗਤਾਂ ਬੈਠੀਆਂ, ਚਾਹੇ ਉਹ ਦੇਸ਼ ਨੇ, ਵਿਦੇਸ਼ ਹੈ, ਪਿੰਡਾਂ 'ਚ ਬੈਠੇ ਲੋਕ ਨੇ, ਉਹ ਜੋ ਵੀ ਅਰਦਾਸ ਇੱਥੇ ਸੁੱਖ ਕੇ ਜਾਂਦੇ ਆ ਸੱਚੇ ਦਿਲੋਂ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ। ਤੇ ਇਸ ਤਰ੍ਹਾਂ ਵਿਸ਼ਵਾਸ ਵੱਧਦਾ ਜਾ ਰਿਹਾ, ਸੰਗਤਾਂ ਦਾ ਰਸ਼ ਵੀ ਵੱਧਦਾ ਜਾ ਰਿਹਾ।
ਜੀ ਬਿਲਕੁਲ, ਹੋਰ ਵੀ ਅੱਗੇ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿਵੇਂ ਦਾ ਲੱਗ ਰਿਹਾ ਹੈ ਅੱਜ? ਕਾਫੀ ਪਿਛਲੇ ਕਈ ਦਿਨਾਂ ਤੋਂ ਤੁਸੀਂ ਇਹ ਲੰਗਰ ਦੀ ਸੇਵਾ ਨਿਭਾ ਰਹੇ ਸੀ ਤੇ ਅੱਜ ਇਹ ਖਾਸ ਬਾਬਾ ਜੀ ਦੇ ਦਿਹਾੜੇ ਤੇ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਸੰਗਤਾਂ ਦੇ ਵਿੱਚ ਆਪਣਾ ਪ੍ਰਸ਼ਾਦ ਵੰਡ ਕੇ, ਸੰਗਤਾਂ ਦੇ ਦਰਸ਼ਨ ਕਰਕੇ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਤੇ ਕਿਵੇਂ ਦੇਖਦੇ ਹੋ, ਹਰ ਸਾਲ ਲੰਗਰ ਲਗਾਇਆ ਜਾਂਦਾ, ਪਿਛਲੇ ਕਈ ਸਾਲਾਂ ਤੋਂ ਜਿਵੇਂ ਦੱਸ ਰਹੇ ਕਿ ਬਹੁਤ ਪੁਰਾਣੀ ਰੀਤ ਹੈ ਜੋ ਅੱਗੇ ਅੱਗੇ ਤੁਰੀ ਆ ਰਹੀ ਹੈ ਤੇ ਇਹਨਾਂ ਵੱਲੋਂ ਇਹ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ।
ਜੀ, ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇਹ ਇੱਕ ਟੀਨ ਤੋਂ ਲੰਗਰ ਸਟਾਰਟ ਹੋਇਆ ਸੀ ਤੇ ਅੱਜ 101 ਟੀਨ ਦੀਆਂ ਦੇਸੀ ਘਿਓ ਦੀਆਂ ਪਿੰਨੀਆਂ ਲਗਾਈਆਂ ਜਾਂਦੀਆਂ ਤੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ ਇੱਥੇ ਆ ਕੇ ਸੇਵਾ ਕਰਕੇ ਜੀ।
ਸੋ ਬਿਲਕੁਲ ਇਹ ਦੇਖ ਸਕਦੇ ਹੋ ਕਿ ਇਹ ਵੀਰ ਜੀ ਨੇ ਜੋ ਹਰ ਸਾਲ ਪਿਛਲੇ 1982 ਤੋਂ ਲੈ ਕੇ ਲੰਗਰ ਲਗਾ ਰਹੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਨੌਜਵਾਨਾਂ 'ਚ ਉਤਸ਼ਾਹ ਦੇਖ ਰਹੇ ਹੋ ਤੇ ਸਾਲ 1982 ਤੋਂ ਇਹ ਲਗਾਤਾਰ ਲੰਗਰ ਲਗਾਇਆ ਜਾ ਰਿਹਾ ਹੈ ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ, ਤੇ ਹਫਤਾ ਪਹਿਲਾਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ 100 ਕੁਇੰਟਲ ਦੇਸੀ ਘਿਓ ਦੀਆਂ ਪਿੰਨੀਆਂ ਇਹ ਤਿਆਰ ਹੋਈਆਂ ਨੇ ਤੇ ਅੱਜ ਖਾਸ ਬਾਬਾ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਇਹ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।